ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਮੀਡੀਆ ਵਾਲੇ ਸਾਥੀਆਂ ਦੇ, ਕਿਸਾਨਾਂ ਦੇ, ਵੀਰਾਂ ਦੇ ਫੋਨ ਆ ਰਹੇ ਸੀ ਸਵੇਰ ਦਾ। ਜਦੋਂ ਦਾ ਸਰਦਾਰ ਬਲਦੇਵ ਸਿੰਘ ਸਿਰਸਾ ਜੀ ਦੀ ਤਬੀਅਤ ਖਰਾਬ ਹੋਈ ਤੇ ਉਹਨਾਂ ਨੂੰ ਜਿਹੜਾ ਹੈ ਪਹਿਲੋਂ ਫਸਟ ਏਡ ਉੱਥੇ ਦਿੱਤੀ ਗਈ, ਉਸ ਤੋਂ ਬਾਅਦ ਰਜਿੰਦਰਾ ਮੈਡੀਕਲ ਕਾਲਜ ਪਟਿਆਲਾ ਦੇ ਵਿੱਚ ਲੈ ਕੇ ਆਏ ਜੀ ਤੇ ਉਹਨਾਂ ਦੀ ਸਿਹਤ ਬਾਰੇ ਫੋਨ ਆ ਰਹੇ ਸੀ। ਅਸੀਂ ਦੱਸ ਦੇਣਾ ਚਾਹੁੰਦੇ ਹਾਂ, 21 ਜਨਵਰੀ ਨੂੰ ਵੀ ਇਹਨਾਂ ਨੂੰ ਹਾਰਟ ਦੀ ਦਿੱਕਤ ਆਈ ਸੀ, ਲੇਕਿਨ ਉਹਨਾਂ ਨੇ ਫਿਰ ਵੀ ਮੋਰਚੇ ਨੂੰ ਪਹਿਲ ਦਿੰਦੇ ਹੋਏ ਮੋਰਚੇ ਤੇ ਪਹੁੰਚੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਵੀ ਉਹਨਾਂ ਨੂੰ ਕਿਹਾ ਵੀ ਤੁਸੀਂ ਆਰਾਮ ਕਰ ਲਓ ਸਿਰਸਾ ਸਾਹਿਬ, ਤੁਸੀਂ ਇਲਾਜ ਕਰਵਾ ਲਓ, ਤੇ ਉਹਨਾਂ ਨੇ ਉਹਨਾਂ ਨੂੰ ਵੀ ਕਿਹਾ ਨਹੀਂ, ਤੁਸੀਂ ਏਡੀ ਵੱਡੀ ਜਿਹੜੀ ਮੁਹਿੰਮ ਨੂੰ ਲੈ ਕੇ ਚੱਲੇ ਹੋ, ਇੰਨੇ ਦਿਨਾਂ ਦੇ ਤੁਸੀਂ ਦੇਸ਼ ਦੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਆਵਾਮ ਦੀ ਆਵਾਜ਼ ਨੂੰ ਲੈ ਕੇ ਚੱਲੇ ਹੋ, ਤੇ ਮੇਰਾ ਵੀ ਫਰਜ਼ ਬਣਦਾ ਮੈਂ ਇੱਥੇ ਟਾਈਮ ਲਾਵਾਂ। ਅੱਜ ਸਵੇਰੇ ਉਹਨਾਂ ਨੂੰ ਜਦੋਂ ਤਬੀਅਤ ਵਿਗੜਦੀ ਹੈ, ਉਸ ਤੋਂ ਉਸੇ ਦੌਰਾਨ ਜੋ ਸਰਕਾਰੀ ਡਾਕਟਰਾਂ ਦੀ ਉੱਥੇ ਟੀਮ ਸੀ, ਡਾਕਟਰ ਸਵੈਮਾਨ ਦੀ ਟੀਮ ਸੀ, ਉਹਨਾਂ ਨੇ ਸੰਭਾਲਿਆ। ਉਸ ਤੋਂ ਬਾਅਦ ਐਂਬੂਲੈਂਸ 'ਚ ਇੱਥੇ ਲੈ ਕੇ ਆਏ ਤੇ ਅਸੀਂ ਰਜਿੰਦਰਾ ਮੈਡੀਕਲ ਕਾਲਜ ਦੇ ਵਿੱਚ ਹਸਪੀਟਲ ਦੇ ਵਿੱਚ ਹਾਂ, ICCU ward ਦੇ ਵਿੱਚ। ਬਲਦੇਵ ਸਿੰਘ ਸਿਰਸਾ ਜੀ, ਉਹਨਾਂ ਦੇ ਵੱਡੇ ਬੇਟੇ ਮੇਰੇ ਵੀਰ ਪ੍ਰਤਾਪ ਸਿੰਘ ਜੀ, ਮਹਿਤਾਬ ਸਿੰਘ ਜੀ, ਗੁਰਵਿੰਦਰ ਸਿੰਘ ਭੰਗੂ ਜੀ ਤੇ BKU Sirsa ਦੇ ਜੋ ਕੌਮੀ ਪ੍ਰਧਾਨ ਨੇ, ਰਾਜ Punjab ਦੇ ਸੂਬਾ ਪ੍ਰਧਾਨ ਨਸੀਬ ਸਿੰਘ ਜੀ ਨਾਲ ਹੈ।
ਕੌਮੀ ਪ੍ਰਧਾਨ ਨਾ, Punjab ਪ੍ਰਧਾਨ।
ਜਦੋਂ ਹਾਲ ਚਾਲ ਜਾਣਿਆ, ਠੀਕ ਹੈ, ਡਾਕਟਰਾਂ ਨੇ ਜਦੋਂ ਦੇਖਿਆ, ਈਕੋ ਕੀਤੀ, ECG ਕੀਤੀ ਤੇ ਅਟੈਕ ਦੀ ਸ਼ਿਕਾਇਤ ਹੋਈ, ਹਾਰਟ ਅਟੈਕ ਹੋਇਆ ਸੀ। ਹੁਣ ਵਾਹਿਗੁਰੂ ਦੀ ਮਿਹਰ ਸਦਕਾ ਠੀਕ ਨੇ, ਲੇਕਿਨ ਬਲਦੇਵ ਸਿੰਘ ਸਿਰਸਾ ਜੀ ਨੇ ਇੱਕ ਸਾਨੂੰ ਜੋ ਗੱਲ ਕਹੀ, ਬਹੁਤ ਭਰੇ ਮਨ ਨਾਲ ਕਹਿ ਰਹੇ ਹਾਂ, ਬਹੁਤ ਔਖਾ ਹੈ ਕਹਿਣਾ ਇਸ ਗੱਲ ਨੂੰ। ਉਹ ਕਹਿੰਦੇ ਅਗਰ ਮੇਰਾ ਠੀਕ ਹੋਣਾ ਹੈ ਤਾਂ ਮੈਂ ਸਿੱਧਾ ਮੋਰਚੇ 'ਤੇ ਜਾਊਂਗਾ, ਅਗਰ ਕੋਈ ਪਰਮਾਤਮਾ ਨਾ ਕਰੇ ਕੋਈ ਅਨਹੋਣੀ ਹੁੰਦੀ ਹੈ, ਮੇਰੀ ਮੌਤ ਹੁੰਦੀ ਹੈ ਤੇ ਮੇਰਾ ਸਰੀਰ ਹੈ ਉਹ ਮੋਰਚੇ 'ਤੇ ਰਹਿਣਾ ਚਾਹੀਦਾ ਹੈ। ਜਿੰਨੀ ਦੇਰ ਤੱਕ ਮੋਰਚਾ ਜਿੱਤਦਾ ਨਹੀਂ ਹੈ ਤੇ ਉਨੀ ਦੇਰ ਤੱਕ ਇਹ ਸਰੀਰ ਮੇਰਾ ਮੋਰਚੇ ਦੇ ਉੱਪਰ ਖਨੌਰੀ ਮੋਰਚੇ 'ਚ ਰਹਿਣਾ ਚਾਹੀਦਾ। ਇਹ ਕਹਿੰਦੇ ਵੀ ਜੋ ਮੈਂ ਪਰਿਵਾਰ ਵਾਸਤੇ ਕਰਨਾ ਸੀ, ਬਹੁਤ ਕੁਛ ਜੋ ਮੈਂ ਕਰ ਸਕਦਾ ਸੀ ਕੀਤਾ, ਹੁਣ ਮੇਰਾ ਪਰਿਵਾਰ, ਮੇਰੇ ਦੇਸ਼ ਦਾ ਕਿਸਾਨ, ਮਜ਼ਦੂਰ, ਉਹਨਾਂ ਕਾਰਪੋਰੇਟ ਘਰਾਣਿਆਂ, ਪੂੰਜੀਪਤੀਆਂ ਨੂੰ ਛੱਡ ਕੇ ਸਾਰਾ ਦੇਸ਼ ਮੇਰਾ ਹੈ, ਉਸ ਦੇਸ਼ ਦੀ ਲੜਾਈ ਲੜ ਰਿਹਾ। ਤੇ ਇਸ ਲੜਾਈ ਦੇ ਵਿੱਚ ਅਗਰ ਮੇਰੇ
ਜਿਹੜੀ ਲੜਾਈ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜ਼ੁਲਮ ਦੇ ਖਿਲਾਫ ਲੜੀ।
ਜਿਹੜੀ ਸਾਡੀ ਇਹ ਲੜਾਈਆਂ ਜਿਹੜੇ ਸਾਡੇ ਗੁਰੂਆਂ ਨੇ, ਦਸਵੇਂ ਪਿਤਾ ਗੁਰੂ ਗੋਬਿੰਦ ਸਿੰਘ ਨੇ ਜ਼ੁਲਮਾਂ ਦੇ ਖਿਲਾਫ ਲੜੀ, ਉਹਨਾਂ ਕਾਰਪੋਰੇਟ ਘਰਾਣਿਆਂ ਦੇ ਜ਼ੁਲਮਾਂ ਦੇ ਉਹਨਾਂ ਦੇ ਤਹਿਤ ਜਿਹੜੀਆਂ ਸਰਕਾਰਾਂ ਚੱਲੀਆਂ, ਉਹਨਾਂ ਦੀ ਲੜਾਈ ਦੇ ਖਿਲਾਫ ਇਹ ਸੰਘਰਸ਼ ਵਿੱਢਿਆ ਹੋਇਆ। ਅੱਜ ਇੱਕ ਸਾਲ ਪੂਰੇ ਹੋਣ 'ਤੇ ਮਹਾਪੰਚਾਇਤ ਸੀ। ਅੱਜ ਉੱਥੇ ਇਹਨਾਂ ਨੇ ਜਿਹੜਾ ਕਿਸਾਨਾਂ ਨੂੰ ਸੰਬੋਧਨ ਵੀ ਕਰਨਾ ਸੀ, ਲੇਕਿਨ ਅੱਜ ਸਵੇਰ ਦੇ ਇੱਥੇ ਜੇਰੇ ਇਲਾਜ ਨੇ। ਤੇ ਅਸੀਂ ਮੋਰਚੇ ਵੱਲੋਂ ਵਿਸ਼ੇਸ਼ ਕਰਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਸਾਨੂੰ ਭੇਜਿਆ ਹਾਲ ਚਾਲ ਨੂੰ, ਜਾਣਨ ਲਈ, ਤੇ ਉਹਨਾਂ ਨੇ ਕਿਹਾ ਵੀ ਸਿਰਸਾ ਸਾਹਿਬ ਤੁਸੀਂ ਆਰਾਮ ਕਰੋ, ਲੇਕਿਨ ਇਹਨਾਂ ਦੀ ਜਿਹੜੀ ਭਾਵਨਾ ਸੀ ਮੈਂ ਦੱਸਤੀ। ਫਿਰ ਤੋਂ ਅਸੀਂ ਦੱਸਣਾ ਚਾਹੁੰਦੇ ਹਾਂ, ਸਾਡਾ ਪਰਿਵਾਰ ਵੱਲੋਂ, ਸਾਡੇ ਭਰਾਵਾਂ ਵੱਲੋਂ, ਸਾਡੇ ਵੱਲੋਂ, ਵਿਸ਼ੇਸ਼ ਕਰਕੇ ਬਲਦੇਵ ਸਿੰਘ ਸਿਰਸਾ ਜੀ ਵੱਲੋਂ ਇਹ ਜੋ ਦਿਲੀ ਇੱਛਾ ਹੈ ਵੀ ਵਾਹਿਗੁਰੂ ਮੈਨੂੰ ਠੀਕ ਕਰਦਾ ਹੈ ਤੇ ਮੈਂ ਮੋਰਚੇ ਤੇ ਜਾ ਕੇ ਆਪਣੀਆਂ ਸੇਵਾਵਾਂ ਨਿਭਾਊਂਗਾ, ਅਗਰ ਅਣਹੋਣੀ ਹੁੰਦੀ ਹੈ, ਮੇਰਾ ਪ੍ਰਾਣ ਜਾਂਦੇ ਆ ਤੇ ਮੇਰਾ ਸਰੀਰ ਹੈ ਜਿਹੜਾ ਉਹ ਮੋਰਚੇ ਵਾਸਤੇ ਹੋਊਗਾ, ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਵਾਸਤੇ ਹੋਊਗਾ। ਜਿੰਨੀ ਦੇਰ ਮੋਰਚਾ ਨਹੀਂ ਜਿੱਤਿਆ ਜਾਂਦਾ ਅਸੀਂ ਉੱਥੇ ਰਹਾਂਗੇ।
ਮੇਰੀ ਮ੍ਰਿਤਕ ਦੇਹ ਮੋਰਚੇ ਤੇ ਰਹਿਣੀ ਚਾਹੀਦੀ ਹੈ, ਮੋਰਚੇ ਦੀ ਅਮਾਨਤ ਹੈ ਤੇ ਉੱਥੇ ਹੀ ਇਹ ਜਿਹੜਾ ਇਹ ਰੱਖਿਆ ਜਾਵੇ ਤੇ ਓਨਾ ਚਿਰ ਸਸਕਾਰ ਨਹੀਂ ਕਰਨਾ ਮੇਰਾ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਸਰਕਾਰ ਦੇ ਨਾਲ ਕੋਈ ਫੈਸਲਾ ਨਹੀਂ ਹੁੰਦਾ, ਅਸੀਂ ਇਨਸਾਫ ਨਹੀਂ ਮਿਲਦਾ ਕਿਸਾਨਾਂ ਮਜ਼ਦੂਰਾਂ ਨੂੰ ਜਿਹੜਾ ਮੋਰਚਾ ਲੈ ਕੇ ਚੱਲੇ ਆ, ਓਨਾ ਚਿਰ ਮੇਰੀ ਮ੍ਰਿਤਕ ਦੇਹ ਜਿਹੜੀ ਹੈ ਉਹ ਮੋਰਚੇ ਤੇ ਹੀ ਰਹਿਣੀ ਚਾਹੀਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।